ਸੱਚੀ ਕਾਲ ਜੀ ਅੱਜ ਪੰਜਾਬ ਚ ਲਾਅ ਐਂਡ ਆਰਡਰ ਦਾ ਕਿੱਡਾ ਵੱਡਾ ਫੇਲਿਅਰ ਲਾਅ ਐਂਡ ਆਰਡਰ ਕੋਲੈਪਸ ਕਰ ਗਿਆ ਔਰ ਸਾਡੇ ਹੋਮ ਮਿਨਿਸਟਰ ਸਾਹਿਬ ਜੋ ਚੀਫ ਮਿਨਿਸਟਰ ਵੀ ਨੇ ਭਗਵੰਤ ਮਾਨ ਜੀ ਉਹਨਾਂ ਨੂੰ ਇਸ ਮਸਲੇ 'ਵਲ ਧਿਆਨ ਦੇਣ ਦਾ ਸਮਾਂ ਹੀ ਨਹੀਂ ਉਹ ਤਾਂ ਇੱਕ ਤਰੀਕੇ ਦੇ ਹੁਣ ਅੰਗੂਠਾ ਛਾਪ ਮੁੱਖ ਮੰਤਰੀ ਹੀ ਰਹਿ ਗਏ ਆ ਵਿਦ ਨੋ ਕੰਟਰੋਲ ਪੰਜਾਬ ਚ ਇੰਡਸਟਰੀ ਪੰਜਾਬ ਨੂੰ ਛੱਡ ਕੇ ਜਾ ਰਹੀ ਹੈ ਬਿਜ਼ਨਸਮੈਨ ਬਾਹਰ ਜਾ ਰਹੇ ਹਨ ਮੈਂ ਲੇਟੈਸਟ ਐਗਜ਼ਾਮਪਲ ਦਿੰਦਾ ਕਿ ਜਿਹੜੇ ਲੋਕ ਆਪਣੇ ਪਿੰਡਾਂ ਚ ਉੱਠ ਕੇ ਮਾੜਾ ਮੋਟਾ ਆਪਦਾ ਰੋਜ਼ਗਾਰ ਸੈੱਟ ਕਰਦੇ ਆ ਉਹਨਾਂ ਨੂੰ ਵੀ ਕਿਵੇਂ ਕਿਵੇਂ ਵੱਡੀਆਂ ਫਰੋਤੀਆਂ ਦੇ ਫੋਨ ਆਉਣ ਲੱਗ ਪਏ ਔਰ ਸਿੱਧੀਆਂ ਥ੍ਰੈਟ ਕਾਲਾਂ ਆਉਣ ਲੱਗ ਪਈਆਂ ਨੇ ਸਾਤਸੰਗਤ ਜੀ ਬਾਰਡਰ ਜ਼ਿਲ੍ਹਾ ਪਿਛਲੇ 5-7 ਮਹੀਨਿਆਂ ਚ 15 ਬੰਬ ਬਲਾਸ ਤੋਂ ਵੱਧ ਹੋਏ ਆ ਆ ਮਜੀਠੇ ਹਲਕੇ ਚ ਥਾਣੇ ਚ ਹੋਇਆ ਜੈਨਤੀਪੁਰ ਜਿਹੜਾ ਫੇਰ ਮਜੀਠੇ ਹਲਕੇ ਚ ਇੱਕ Hindu ਭਾਈਚਾਰੇ ਨਾਲ ਸੰਬੰਧਿਤ ਉਹਦੇ ਕਾਰੋਬਾਰੀ ਤੇ ਹੋਇਆ ਵੀਡੀਓ ਮੈਂ ਸਮੇਂ-ਸਮੇਂ ਨਾਲ ਸ਼ੇਅਰ ਕੀਤੀਆਂ ਸਨ ਇੱਥੇ ਆਰਮੀ ਏਰੀਆ ਦੇ ਨੇੜੇ ਗੁਮਟਾਲਾ ਚੌਕੀ ਉੱਥੇ ਹੋਇਆ ਠਾਕੁਰਦਵਾਰਾ ਮੰਦਿਰ ਹੋਇਆ ਲੰਬੀ ਲਿਸਟ ਹੈ ਔਰ ਕੁਛ ਦਿਨ ਪਹਿਲਾਂ ਆ ਦੋ ਤਿੰਨ ਦਿਨ ਪਹਿਲਾਂ ਪਟਿਆਲੇ ਵੀ ਹੋਇਆ ਸਾਧ ਸੰਗਤ ਜੀ ਲੇਟੈਸਟ ਜਿਹੜਾ ਇਨਸੀਡੈਂਟ ਹੋਇਆ ਹੈ ਮੈਂ ਆ ਫੋਟੋ ਹੈ ਮੇਰੇ ਨਾਲ ਇਹ ਭਾਈ ਸਾਹਿਬ ਖਲੋਤੇ ਆ ਬੜੇ ਕਾਬਲ ਇਹਨਾਂ ਨੇ ਮਿਹਨਤੀ ਨੇ ਬੜੀ ਇਹਨਾਂ ਦੀ ਨਗਰ 'ਚ ਇੱਜ਼ਤ ਹੈ ਮੇਰੇ ਹਲਕੇ ਨੂੰ ਬਿਲੋਂਗ ਕਰਦੇ ਆ ਇਹਨਾਂ ਨੂੰ ਆ 2-3 ਦਿਨ ਤੋਂ ਬਹੁਤ ਜ਼ਿਆਦਾ ਹੀ ਫੋਨ ਕਾਲ ਆ ਰਹੇ ਆ ਔਰ ਆ ਕੀਤੇ ਰਿਹਾ ਦੋ ਵੱਡੇ ਗੈਂਗਸਟਰ ਆ ਜਿਹਦੇ ਕੋਲ ਪੁਲਿਸ ਕੋਲ ਕੋਈ ਜਵਾਬ ਨਹੀਂ ਜਿਨ੍ਹਾਂ ਨੇ ਇਹ ਬੰਬ ਬਲਾਸਟ ਵੀ ਆਪ ਦਾ ਕਲੇਮ ਕੀਤਾ ਚਾਹੇ ਉਹ ਇੱਕ ਹੈਪੀ ਕਰਕੇ ਆਇਆ ਕਿ ਜੀਵਨ ਫੌਜੀ ਕਰਕੇ ਆ ਕਾਫੀ ਐਕਟਿਵ ਆ ਪੁਲਿਸ ਨੂੰ ਇਸ ਗੱਲ ਦੀ ਚੰਗੀ ਤਰ੍ਹਾਂ ਸਮਝ ਆ ਜੋ ਉਹਨਾਂ ਨੇ ਆ ਹਾਲ ਵੇਖ ਲੋ ਰੈਕੀ ਕਰਦੇ ਆ ਉਹਦੇ ਘਰ ਦੀ ਫਿਰ ਉਹਦੇ ਜਿੱਥੇ ਉਹ ਆਪਦਾ ਕਾਰੋਬਾਰ ਕਰਦਾ ਉਹਦੀ ਰੈਕੀ ਕਰਦੇ ਆ ਉਹਨੂੰ ਵੀਡੀਓ ਚੜਾ ਦਿੰਦੇ ਆ ਕਿ ਆ ਤੇਰੀ ਰੈਕੀ ਹੋ ਗਈ ਤੇ ਇੰਨੇ ਵਜੇ ਤੋਂ ਇੰਨੇ ਵਜੇ ਤੂੰ ਆਹ ਕੱਪੜੇ ਪਾਏ ਸੀ ਇੱਥੇ ਸੀ ਤਿਆਰੀ ਕਰਨੀ ਨਹੀਂ ਤਾਂ ਸਾਡੇ ਪੈਸੇ ਜੋ ਪਰੋਤੀ ਮੰਗਦੇ ਹਾਂ ਦੇ ਦੀ ਆਹ ਫੋਨ ਕਾਲ ਹੈ ਜੀ ਬਾਹਰ ਤੋਂ ਹਲੂ ਫੋਨ ਆਉਂਦਾ ਉਹਨੇ ਜਦ ਫੋਨ ਨਹੀਂ ਚੁੱਕਿਆ ਤੇ ਫੇਰ ਉਹਨੂੰ ਵਾਇਸ ਮੈਸੇਜ ਕਰਨੇ ਸ਼ੁਰੂ ਕਰ ਦਿੰਦੇ ਆ ਵਾਇਸ ਮੈਸੇਜ ਸੁਣੋ ਆ ਪਹਿਲਾ ਜੀ ਕਿੰਦਾ ਹੁਣ ਕੱਟਿਆਂ ਅੰਦਰ ਸਰਨਾਣੀ ਆ ਹੁਣ ਕੇ ਬਾਅਦ ਚੌਖਾ ਹੈਗਾ ਮੇਰਾ ਭਰਾ ਠੀਕ ਹੈ ਨਾ ਜਿਹੜੀ ਤੈਨੂੰ ਗੱਲ ਕਹੀ ਆ ਉੱਤੇ ਗੱਲ ਆ ਠੀਕ ਆ ਫੋਨ ਚੁੱਕ ਇਹ ਨਾ ਵੇਕੇ ਮੁੜ ਕੇ ਹੋਰ ਹੀ ਕਿਤੇ ਵੈਣ ਪੈਂਦੇ ਫਿਰ ਨਾ ਠੀਕ ਆ ਮੇਰੇ ਨਾਮ ਇਥੇ 50 ਲੱਖ ਰੁਪਈਆ ਹੈਗਾ ਆ ਇਹ ਉਹਦਾ ਜਵਾਬ ਹੈ ਨਾ ਹੀ ਮੈਂ ਤਾਂ ਆਪਣਾ ਥੱਲੇ ਲੈਵਲ ਤੋਂ ਉੱਠਿਆ ਠੀਕ ਆ ਤੇ ਸਿੱਧੀ ਜੀ ਗੱਲ ਹੈ ਨਾ ਮੇਰੇ ਤੋਂ ਜਿੰਨਾ ਤੁਹਾਨੂੰ ਕਿਹਨੇ ਗੱਲ ਤਾਂ ਇਨਫਰਮੇਸ਼ਨ ਦਿੱਤੀ ਹੈ ਨਾ ਠੀਕ ਆ ਨਾ ਮੇ ਤਾਂ 50 ਲੱਖ ਰੁਪਈਆ ਹੈਗਾ ਤੇ ਨਾ ਮੈਂ ਦੇ ਸਕਦਾ ਵੇਖ ਆਂਦੀ ਪਰ ਆਪਣਾ ਸਾਰਾ ਕੁਝ ਮਾਰ ਦੇ ਵੇਗੜ ਚੂੜੀਆਂ ਤੇਰਾ ਹਸਪੀਟਲ ਠੀਕ ਬਸ ਸਟੈਂਡ ਤੇ ਜਰੀ ਲਾਵਾ ਵਾਇਗਰੂ ਲਾਵਾ ਤੂੰ ਇਹਨਾਂ ਕਿ ਮੇਰੇ ਕੋਈ ਪੈਸਾ ਨਹੀਂ ਕੋਈ ਕੋਲੇਗਾ ਠੀਕ ਐ ਤੈਨੂੰ ਦੇਣੇ ਪੈਣਾ ਹੀ ਉਹ ਤੇ ਲੈ ਕੇ ਤੈਨੂੰ ਮੈਂ ਵਿਖਾ ਦੂੰਗਾ ਕਿ ਕਿਦਾਂ ਲਈਦੇ ਪੈਸੇ ਤੇ ਬਾਕੀ ਰਹੀ ਕਿ ਜਿਹੜੀ ਗੱਲ ਤੂੰ ਬਾਕੀ ਉਹ ਗੱਲ ਨਾ ਨਾ ਕਿ ਹਾਂ ਸਾਰਾ ਐਮ ਆਰ ਦੋ ਦੇ ਉਹ ਮਾਰ ਦੋ ਤੈਨੂੰ ਮਾਰ ਕੇ ਨਾ ਤੇਰੀ ਲਾਜ ਤੋਂ ਟੱਪਣਾ ਹੀ ਬਸ ਇੰਨੀ ਦਿਨ ਮੈਂ ਗੱਲ ਦੱਸ ਦਿੰਨਾ ਹੀ ਇਹ ਬੰਦਾ ਇਨਾ ਕੁ ਦੁਖੀ ਹੋ ਗਿਆ ਡਾਕਟਰ ਸਾਹਿਬ ਕਿ ਇਹਨੇ ਆਪਦੇ ਬੱਚੇ ਸਕੂਲ ਤੋਂ ਕੱਢਤੇ ਬੱਚੇ ਸਕੂਲ ਜਾ ਨਹੀਂ ਰਹੇ ਬੱਚੇ ਕਿੱਥੇ ਭੇਜੇ ਆ ਵਾਈਫ ਕਿੱਥੇ ਆ ਆਪ ਕਿੱਥੇ ਆ ਕਲੀਨਿਕ ਜਾਣ ਜੋਗਾ ਨਹੀਂ ਕਿਉਂਕਿ ਕਲੀਨਿਕ ਜਦੋਂ ਜਾਂਦਾ ਉਹਦੀ ਖਬਰ ਨਾਲ ਹੀ ਚੜਾ ਦਿੰਦੇ ਆ ਕਿ ਤੂੰ ਆ ਗਿਆ ਤੇ ਅਸੀਂ ਤੈਨੂੰ ਦੱਸਤਾ ਮਤਲਬ ਇੱਕ ਇੱਕ ਮਿੰਟ ਦੀ ਉਹਦੀ ਖਬਰ ਰੱਖ ਰਿਹਾ ਤੁਸੀਂ ਇਹ ਵੇਖੋ ਉਹਨੇ ਇੱਕ ਐਪਲੀਕੇਸ਼ਨ ਦਿੱਤੀ ਔਰ ਕੁਛ ਦਿਨ ਪਹਿਲਾਂ ਉਹਦੀ ਬੱਚੇ ਸਕੂਲੋਂ ਆ ਰਹੇ ਸੀ ਹੋਲੀ ਵੈਲੋ ਸਕੂਲ ਦਾ ਮੈਂ ਕੀ ਨਾ ਲੈਣਾ ਅੰਮ੍ਰਿਤਸਰੋਂ ਸਕੂਲੋਂ ਆ ਰਹੇ ਸੀ ਗੱਡੀ ਮਗਰ ਲੱਗਦੀ ਏਕ ਵਰਨਾ ਗੱਡੀ ਔਰ ਮਗਰ ਲੱਗ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਦੋਂ ਡਰਾਈਵਰ ਨੂੰ ਸਮਝ ਆਈ ਕਿ ਕਦੇ ਅੱਗੇ ਜਾਂਦੇ ਪਿੱਛੇ ਆਉਂਦੇ ਉਹਨੇ ਗੱਡੀ ਆਪ ਦੀ ਭਜਾ ਲਈ ਉਹਨਾਂ ਨੇ ਉੱਤੇ ਫੈਰ ਕਰਦੀ ਐ ਅਖੀਰ ਚ ਇਹ ਗੱਡੀ ਕਿਉਂਕਿ ਉਹ ਫੋਨ ਕਰ ਦਿੰਦਾ ਬੱਚਿਆਂ ਦੇ ਮਾਪਿਆਂ ਨੂੰ ਪਿੰਡੋਂ ਮਾਪੇ ਚੱਲ ਪੈਂਦੇ ਆ ਤੇ ਰਾਹ 'ਚ ਇਹ ਕਹਿੰਦਾ ਉਹ ਗੱਡੀ ਸਾਨੂੰ ਕ੍ਰੋਸ ਕਰਦੀ ਆ ਔਰ ਇੰਨੀ ਤੇਜ਼ੀ ਨਾਲ ਨਿਕਲੀ ਕਿ ਰਾਹ 'ਚ ਇੱਕ ਬੁਲਟਪਰਟ ਸਾਈਕਲ ਨੂੰ ਵੀ ਉਹ ਐਕਸੀਡੈਂਟ ਕਰਕੇ ਗਾਹ ਨਾਲ ਟੱਕਰ ਮਾਰ ਕੇ ਅੱਗੇ ਲੰਘ ਜਾਂਦੀ ਮਗਰ ਗੋਲੀ ਚੱਲੀ ਔਰ ਇਹ ਦੇ ਬਾਰੇ ਵੀ ਉਹਨੇ ਐਸਐਚਓ ਛੰਡੇਰ ਨੂੰ ਜਾਣੂ ਕਰਾਇਆ ਜਦੋਂ ਇਨਕੁਆਇਰੀ ਹੋਈ ਤੁਸੀਂ ਹੈਰਾਨ ਹੋਵੋਗੇ ਕਿ ਵਰਨਾ ਗੱਡੀ ਦੀ ਜਦੋਂ ਇਨਕੁਆਇਰੀ ਹੋਈ ਉਹਦੇ 'ਚ ਨੰਬਰ ਫੇਕ ਨਿਕਲਦਾ ਉਹ ਕਿਸੇ ਇਨੋਵਾ ਗੱਡੀ ਦਾ ਨੰਬਰ ਨਿਕਲਦਾ ਪੁਲਿਸ ਕਹਿੰਦੇ ਜੀ ਅਸੀਂ ਕੁਝ ਨਹੀਂ ਕਰ ਸਕਦੇ ਉਹ ਸਮਾਂ ਬੀਤਿਆ ਉਸ ਤੋਂ ਬਾਅਦ ਰੈਗੂਲਰਲੀ ਉਹਨੂੰ ਕਾਲ ਆਉਣੀਆਂ ਸ਼ੁਰੂ ਹੋਈਆਂ ਔਰ ਕੱਲ ਫੇਰ ਆ ਗਿਆ ਕਿ ਤੂੰ ਤਿਆਰੀ ਕਰ ਲੈ ਜਾਂ ਦਾ 50 ਲੱਖ ਦੇ ਦੇ ਨਹੀਂ ਤਾਂ ਤੇਰਾ ਅਸੀਂ ਕੰਮ ਕਰ ਦੇਣਾ ਉਹਨੇ ਐਸਐਸਪੀ ਦਿਹਾਤੀ ਨੂੰ ਡੀਐਸਪੀ ਅchnala ਨੂੰ ਐਪਲੀਕੇਸ਼ਨਾਂ ਦਿੱਤੀਆਂ ਆ ਮੈਂ ਐਪਲੀਕੇਸ਼ਨ ਸ਼ੇਅਰ ਕਰ ਰਿਹਾ ਉਹਨੂੰ ਇੱਕ ਗਨਮੈਨ ਦੇ ਦਿੱਤਾ ਦੇ ਦਿੱਤਾ ਜਾਂਦਾ ਆ 31 ਤਰੀਕ ਨੂੰ 1 ਤਰੀਕ ਨੂੰ ਆ ਗਨਮੈਨ ਜਿਹੜਾ ਦਿੱਤਾ ਉਹ ਕਹਿੰਦਾ ਜੀ ਮੈਂ ਤਾਂ ਬੜਾ ਮਾਨਸਿਕ ਤੌਰ ਤੇ ਪਰੇਸ਼ਾਨ ਆ ਮੈਨੂੰ ਨਾ ਕੁਝ ਕਹੋ ਸਵੇਰੇ 11 ਵਜੇ ਆਉਂਦਾ 4 ਵਜੇ ਚਲੇ ਜਾਂਦਾ ਆ ਗਨਮੈਨ ਸਾਹਿਬ ਉਹਦੇ ਕਲੀਨਿਕ 'ਚ ਹੀ ਸੁੱਤੇ ਪਏ ਆ ਉਹ ਕਹਿੰਦਾ ਜੀ ਮੈਂ ਇਹਦੀ ਇਬਾਜਤ ਕਰੂੰਗਾ ਕਿ ਇਹ ਮੇਰੀ ਕਰੂਗਾ ਅਗਲੇ ਦਿਨ ਉਹਨੂੰ ਬਦਲ ਕੇ 2-3 ਦਿਨਾਂ ਬਾਅਦ ਉਹਨੂੰ ਕਹਿੰਦੇ ਚੰਗਾ ਤੇਨੂੰ ਗਨਮੈਨ ਨਵਾਂ ਭੇਜ ਦਿੰਦੇ ਨੇ ਕਹਿੰਦੇ ਨਹੀਂ ਮਗਰ ਹਲੇ ਨਾ ਵੀਆਈਪੀ ਡਿਊਟੀ ਚੱਲ ਰਹੀ ਆ ਫੇਰ ਆਊਗੀ ਜੇ ਬੰਦੇ ਦਾ ਨੁਕਸਾਨ ਨਹੀਂ ਹੋ ਗਿਆ ਤੇ ਕੀ ਪੰਜਾਬ ਪੁਲਿਸ ਫੇਰ ਐਕਟ ਕਰੂਗੀ ਇਸ ਲਈ ਮੈਂ ਅੱਜ ਜਿੱਥੇ ਡੀਜੀਪੀ ਪੰਜਾਬ ਕਿਉਂਕਿ ਜਿਆਦੀ ਆਸਤਾ ਹੈ ਨਹੀਂ ਤੁਹਾਡੀ ਪੁਲਿਸ ਦਾ ਭਗਵੰਤ ਮਾਨ ਜੀ ਤੋਂ ਬੀਜੀਪੀ ਪੰਜਾਬ ਨੂੰ ਔਰ ਸਾਡੇ ਜਿਹੜੇ ਵਜ਼ੀਰ ਸਾਹਿਬ ਨੇ ਕਿਉਂਕਿ ਇਹ ਜਿਹੜਾ ਕਲੀਨਿਕ ਹੈ ਇਹ ਢਾਲੀਵਾਲ ਸਾਹਿਬ ਦੇ ਹਲਕੇ 'ਚ ਚੱਲਦਾ ਹੈ ਹੋਰ ਕੁਝ ਨਹੀਂ ਤੇ ਵਜ਼ੀਰ ਆਪ ਦੇ ਹਲਕਿਆਂ 'ਚ ਲਾਅ ਐਂਡ ਆਰਡਰ ਇਨਫੋਰਸ ਕਰ ਲੈਣ ਉੱਥੇ ਹੀ ਲੋਕਾਂ ਨੂੰ ਲਾਈਫ ਐਂਡ ਲਿਬਰਟੀ ਉਹਨਾਂ ਦੀ ਪ੍ਰੋਟੈਕਟ ਕਰ ਲੈਣ ਨਹੀਂ ਤਾਂ ਇਸ ਬੰਦੇ ਦਾ ਜਿਹੇ ਨੁਕਸਾਨ ਇਹਦਾ ਜਾਂ ਇਹਦੇ ਨਿੱਕੇ ਨਿੱਕੇ ਬੱਚਿਆਂ ਦਾ ਜਿਹੜੇ ਹਲੇ ਮਾਏਜ 12 14 ਸਾਲਾਂ ਦੇ ਜਿਨ੍ਹਾਂ ਦਾ ਕੋਈ ਨੁਕਸਾਨ ਹੁੰਦਾ ਉਹਦੇ ਲਈ ਸਿੱਧੇ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੇ ਪੰਜਾਬ ਪੁਲਿਸ ਹੋ ਗਈ ਜਿਨ੍ਹਾਂ ਨੂੰ ਉਹ ਬਾਰ ਬਾਰ ਰਿਕੁਐਸਟ ਕਰ ਚੁੱਕਿਆ ਕਿ ਇਹ ਅਸਲੀਅਤ ਲੱਭੋ ਇਹ ਬੰਦੇ ਕੌਣ ਨੇ ਉਹਨਾਂ ਨੂੰ ਫੜੋ ਤੇ ਮੇਰੀ ਲਾਈਫ ਐਂਡ ਸਿਕਿਉਰਿਟੀ ਨੂੰ ਯਕੀਨੀ ਬਣਾਓ ਕਿਉਂਕਿ ਕੁਝ ਦਿਨ ਪਹਿਲਾਂ ਹੀ ਅਜਨਾਲ ਇਹ ਹਲਕੇ ਦੇ ਆੜਤੀਏ ਨੂੰ ਵੀ ਇਸ ਤਰ੍ਹਾਂ ਸਿਕਿਉਰਿਟੀ ਵੀ ਮਿਲੀ ਸੀ ਮਗਰ ਉਹਤੇ ਫੇਰ ਜਾਨਲੇਵਾ ਹਮਲਾ ਹੋਇਆ ਔਰ ਉਹਦੇ ਤੋਂ ਵੀ 50 ਲੱਖ ਤੋਂ ਕਰੋੜ ਰੁਪਈਆ ਮੰਗ ਮੰਗਿਆ ਜਾਂਦਾ ਸੀ ਪੁਲਿਸ ਉਸ ਕੇਸ 'ਚ ਵੀ ਫੇਲ ਹੋ ਗਈ ਇਸ ਲਈ ਵੈਰੀ ਸੀਰੀਅਸ ਸਿਚੁਏਸ਼ਨ ਪੰਜਾਬ ਤੋਂ ਇੰਡਸਟਰੀ बिजनेসম্যান ਕਾਰੋਬਾਰ ਕਰਨ ਤੋਂ ਡਰ ਰਹੇ ਹੁਣ ਹਾਲੇ ਹੋ ਗਿਆ ਹੈ ਕਿ ਫਤੇਗੜ ਚੂੜੀਆਂ ਦਾ ਬਈ ਸੀ ਟਾਇਰ ਸਿਟੀ ਹੈ ਛੋਟੀ ਜਾਂ ਛੋਟਾ ਜਾਂ ਸ਼ਹਿਰ ਹੈ ਜੇ ਉੱਥੇ ਤੱਕ ਵੀ 50 50 ਲੱਖ ਦੀ ਫਰੋਤੀ ਉਹ ਕਹਿੰਦੇ ਮੇਰੀ ਏਡੀ ਸਮਰੱਥਾ ਹੀ ਨਹੀਂ ਉੱਥੇ ਤੱਕ ਇਹ ਹਾਲ ਹੋ ਗਿਆ ਤੁਸੀਂ ਵੱਡੇ ਸ਼ਹਿਰਾਂ ਚ ਵੇਖ ਲਓ ਹਾਲ ਕੀ ਹੈ ਸੋ ਸਟ੍ਰਿਕਟ ਐਕਸ਼ਨ ਸਵਿਫਟ ਐਕਸ਼ਨ ਔਰ ਉਹਦੀ ਲਾਈਫ ਐਂਡ ਲਿਬਰਟੀ ਨੂੰ ਔਰ ਮੈਂ ਨਾ ਪਰਪਸਲੀ ਨਹੀਂ ਡਿਸਕਲੋਜ਼ ਕਰ ਰਿਹਾ ਅਫਸਰ ਸਹਿਬਾਨਾ ਨੂੰ ਉਹਦਾ ਪਤਾ ਹੈ ਉਨੇ ਐਪਲੀਕੇਸ਼ਨ ਦਿੱਤੀ ਆ ਪਿੰਡ ਉਹਦਾ ਮੱਧੀਪੁਰ ਹੈ ਤੇ ਕਾਰੋਬਾਰ ਉਹਦਾ ਫਤੇਗੜ ਚੂੜੀਆਂ ਨਵਾਂ ਪਿੰਡ ਜੋ ਅਲਕਾ ਅਜਨਾਲਾ ਤੇ ਫਤੇਗੜ ਚੂੜੀਆਂ ਦੀ ਹੱਦ 'ਚ ਪੈਂਦਾ ਉੱਥੇ ਕਰਦਾ ਹੈ ਪੁਲਿਸ ਸਮਝ ਜਾਊਗੀ ਔਰ 31 ਤਰੀਕ ਨੂੰ ਹੀ ਐਸਐਸਪੀ ਸਾਹਿਬ ਨੂੰ ਮਿਲ ਕੇ ਆਏ ਆ ਇਹ ਉਹ ਐਪਲੀਕੇਸ਼ਨ ਹੈ ਤੇ ਡੀਐਸਪੀ ਸਾਹਿਬ ਨੂੰ ਮਿਲ ਕੇ ਆਇਆ ਮੈਂ ਆਸ ਕਰੂੰਗਾ ਉਮੀਦ ਕਰੂੰਗਾ ਇਮੀਡੀਏਟ ਐਕਸ਼ਨ ਹੋਵੇ ਬਹੁਤ ਬਹੁਤ ਧੰਨਵਾਦ